ਬੀਤੀ ਕੱਲ੍ਹ ਟੋ ਵੈਨ ਦੇ ਖਿਲਾਫ ਵਪਾਰੀਆਂ ਵੱਲੋਂ ਕੀਤੇ ਬਾਜ਼ਾਰ ਬੰਦ ਨੂੰ ਲੈ ਕੇ ਵਪਾਰੀ ਹੋਏ ਆਹਮਣੇ ਸਾਹਮਣੇ। ਇੱਕ ਦੁਕਾਨ ਤੋਂ ਚੱਕਿਆ ਗਿਆ ਸੀ ਵਪਾਰ ਮੰਡਲ ਦੇ ਪ੍ਰਧਾਨ ਵੱਲੋਂ ਬੈਗ ਤੇ ਬੀਤੀ ਰਾਤ ਹੋਇਆ ਉਸ ਦਾ ਥਾਣਾ ਕੋਤਵਾਲੀ ਵਿਖੇ ਸਮਝੌਤਾ। ਧੱਕੇ ਨਾਲ ਕਰਵਾਏ ਜਾ ਰਹੇ ਸਨ ਬਾਜ਼ਾਰ ਬੰਦ। ਮਾਮਲਾ ਸੋਮਵਾਰ ਦੀ ਰਾਤ ਨੂੰ ਸਾਢੇ ਅੱਠ ਵਜੇ ਦੇ ਲਗਭਗ ਦਾ। ਬਠਿੰਡਾ ਦੇ ਕੋਤਵਾਲੀ ਪਹੁੰਚੇ ਵਪਾਰੀ। ਦੱਸ ਦਈਏ ਕਿ ਬੀਤੀ ਕੱਲ੍ਹ ਜਿੱਥੇ ਵਪਾਰ ਮੰਡਲ ਵੱਲੋਂ ਧੱਕੇ ਦੇ ਨਾਲ ਟੋ ਵੈਨ ਦੇ ਖਿਲਾਫ ਬਾਜ਼ਾਰਾਂ ਨੂੰ ਬੰਦ ਕਰਵਾਇਆ ਜਾ ਰਿਹਾ ਸੀ ਤੇ ਉਸ ਤੋਂ ਬਾਅਦ ਵਪਾਰੀ ਜਿਹੜੇ ਆਪਣਾ ਦੁਕਾਨਾਂ ਬੰਦ ਨਹੀਂ ਕਰਨਾ ਚਾਹੁੰਦੇ ਸਨ, ਉਹਨਾਂ ਵੱਲੋਂ ਆਪਣਾ ਥਾਣਾ ਕੋਤਵਾਲੀ ਵਿਖੇ ਸ਼ਿਕਾਇਤ ਦਿੱਤੀ ਗਈ, ਕਿਉਂਕਿ ਵਪਾਰ ਮੰਡਲ ਦੇ ਪ੍ਰਧਾਨ ਵੱਲੋਂ ਇੱਕ ਦੁਕਾਨ ਤੋਂ ਬੈਗ ਚੱਕ ਲਿਆ ਗਿਆ ਸੀ। ਇਸ ਨੂੰ ਲੈ ਕੇ ਹੁਣ ਵਪਾਰੀਆਂ ਨੇ ਸਵਾਲ ਖੜ੍ਹੇ ਕਰ ਦਿੱਤੇ ਕਿ ਕਿੰਨੇ ਵਪਾਰ ਮੰਡਲ ਹੈ ਤੇ ਕੀ ਸਿਰਫ ਪੰਜ ਸੱਤ ਜਿਹੜੇ ਇੱਥੇ ਦੁਕਾਨਦਾਰ ਹਨ, ਉਹਨਾਂ ਨੂੰ ਵੀ ਇਹ ਆਪਣ ਇਸ ਤੋਂ ਆਪਣਾ ਹੱਕ ਹੈ ਹੀ ਹੈ ਆਪਣਾ ਟੋ ਵੈਨ ਤੋਂ, ਜਿਸ ਨੂੰ ਲੈ ਕੇ ਕਾਫੀ ਹੰਗਾਮਾ ਹੋਇਆ ਤੇ ਹੰਗਾਮਾ ਹੋਣ ਤੋਂ ਬਾਅਦ ਇਹ ਮਾਮਲਾ ਕੋਤਵਾਲੀ ਪਹੁੰਚ ਗਿਆ। ਕੋਤਵਾਲੀ ਵਿਖੇ ਬੀਤੀ ਰਾਤ ਇਸ ਦਾ ਸਮਝੌਤਾ ਹੋਇਆ। ਇਸ ਸੰਬੰਧੀ ਸਾਡੇ ਵੱਲੋਂ ਪੁਲਿਸ ਦੇ ਨਾਲ ਵੀ ਗੱਲਬਾਤ ਕੀਤੀ ਗਈ। ਉਹਨਾਂ ਕਿਹਾ ਕਿ ਇਹਨਾਂ ਦਾ ਸਮਝੌਤਾ ਹੋ ਚੁੱਕਾ ਹੈ ਤੇ ਹੁਣ ਵਪਾਰ ਮੰਡਲ ਦੇ ਜਿਹੜੇ ਪ੍ਰਧਾਨ ਹਨ ਜੀਵਨ ਗੋਇਲ, ਉਹ ਇਹਨਾਂ ਦਾ ਬੈਗ ਵਾਪਸ ਦੇਣਗੇ।
ਕਹਿਣ ਦੇ ਮੁਤਾਬਕ ਅਸੀਂ ਸਮਝੌਤਾ ਕਰ ਲਿਆ ਜੀ। ਵੀ ਜੋ ਇਹਨਾਂ ਨੇ ਦੱਸਿਆ ਜੀ, ਉਹੀ ਹੋਇਆ ਸੀਗਾ ਜੀ।
ਸਮਾਨ ਚੱਕ ਕੇ ਲੈ ਗਿਆ ਜੀਵਨ ਪ੍ਰਧਾਨ ਬੈਗ ਦੇ। ਭਾਈ ਜੀ, ਇੱਕ ਮਿੰਟ, ਤੁਹਾਡੇ ਕਹਿਣ ਤੇ ਅਸੀਂ ਆਏ ਯਾਰ, ਤੁਸੀਂ ਸਾਨੂੰ
ਇਹਦੀ ਤਬੀਅਤ ਖਰਾਬ ਹੈ ਜੀ, ਥੋੜਾ ਜਿਹਾ ਬੋਲ ਨਹੀਂ ਪਾ ਰਹੇ।
ਕੀ ਮਾਮਲਾ ਕੀ ਸੀ?
ਬਈ ਉਹਨਾਂ ਨੇ ਜ਼ਬਰਦਸਤੀ ਸਮਾਨ ਚੱਕ ਕੇ ਲੈ ਗਏ ਸੀ ਆਪਣਾ ਜੀ।
ਕੌਣ ਆਇਆ?
ਦੁਕਾਨ ਤੋਂ, ਜੀਵਨ ਲਾਲ ਜੀ।
ਫੇਰ?
ਕਹਿੰਦੇ ਵੀ ਦੁਕਾਨ ਬੰਦ ਕਰਨੀ ਹੈ। ਮੈਂ ਕਿਹਾ ਜੀ ਜੋਤ ਬੱਤੀ ਕਰ ਲੈਣ ਦਿਓ।
ਹਾਂ।
ਉਹ ਕਹਿੰਦੇ ਵੀ ਜੋਤ ਬੱਤੀ ਕੁਛ ਨਹੀਂ ਕਰਨਾ, ਦੁਕਾਨ ਬੰਦ ਕਰੋ ਬਸ। ਮੈਂ ਕਿਹਾ ਜੀ ਮੈਂ ਜੋਤ ਬੱਤੀ ਬਿਨਾਂ ਦੁਕਾਨ ਬੰਦ ਨਹੀਂ ਕਰਦਾ।
ਗੱਲ ਮੈਂ ਹੋਰ ਕਹਿਣਾ
ਕਿੰਨੇ ਬੰਦੇ ਆਏ ਸੀ?
ਉਹ ਚਾਰ ਪੰਜ ਬੰਦੇ ਹੈਗੇ ਸੀ।
ਧੱਕਾ ਕਰਦੇ ਸੀ?
ਬਸ ਜੀ, ਤੁਹਾਨੂੰ ਪਤਾ ਹੀ ਹੈ ਜੀ ਉਹ ਸਾਰਾ ਕੁਛ।
ਤੁਸੀਂ ਕੀ ਕੀਤਾ?
ਬਸ ਆਪਾਂ ਕੁਛ ਨਹੀਂ ਕਰਨਾ, ਬਹਿ ਗਏ ਜੀ, ਉਹ ਸਮਾਨ ਚੱਕ ਕੇ ਲੈ ਗਏ ਜੀ।
ਕੋਤਵਾਲੀ ਜੀ ਕਿਵੇਂ ਪਹੁੰਚੀ ਗੱਲ?
ਕੋਤਵਾਲੀ ਅਸੀਂ ਰਿਪੋਰਟ ਲਿਖਾਈ ਸੀ।
ਅੱਛਾ, ਕਿਹਦੇ ਖਿਲਾਫ?
ਜੀਵਨ ਲਾਲ ਦੇ ਖਿਲਾਫ।
ਵਪਾਰ ਮੰਡਲ ਕੀ ਸਮਝੌਤਾ ਹੋਇਆ ਜੀ?
ਬਸ ਉਹਨਾਂ ਨੇ ਆਪਦੀ ਸੌਰੀ ਫੀਲ ਕਰ ਲਈ ਹੈ।
ਸਮਾਨ ਕਿਆ ਅੱਗੇ ਤੋਂ ਨਹੀਂ ਕਰਦੇ ਇਸ ਤਰ੍ਹਾਂ?
ਸਮਾਨ ਦੁਕਾਨ ਤੇ ਭੇਜ ਦਿੱਤਾ। ਹਾਂਜੀ ਹਾਂਜੀ।
ਕਿੰਨੇ ਦਾ ਸਮਾਨ ਸੀਗਾ ਵੈਸੇ?
ਥੈਲਾ ਭਰਿਆ ਹੋਇਆ ਸੀਗਾ ਜੀ, ਉਹਦੀ ਕੀਮਤ ਨਹੀਂ ਆਈ।
ਕੀ ਕੀ ਇਹ ਸਹੀ ਹੈ ਹਮੇਂ ਦੁਕਾਨ ਦੇ ਅੰਦਰ ਵੜ ਕੇ?
ਇਹ ਤਾਂ ਤੁਸੀਂ ਦੱਸੋਗੇ ਜੀ, ਲੋਕ ਦੱਸਣਗੇ ਜੀ। ਇਹਦੇ ਬਾਰੇ ਲੋਕ ਦੱਸਣਗੇ।
ਇੱਕ ਤੁਸੀਂ ਪੁੱਛਿਆ ਹੈਗਾ ਉਹਨਾਂ ਨੂੰ ਐਸਐਚਓ ਨੂੰ? ਸਹੀ
ਉਹ ਤਾਂ ਕਹਿੰਦੇ ਗਲਤ ਹੈ ਜੀ। ਉਹਨਾਂ ਨੇ ਤਾਂ ਇਹੀ ਕਿਹਾ ਵੀ ਗਲਤ ਹੈ ਇਹ।
ਧੱਕਾ ਨਹੀਂ ਹੈ?
ਧੱਕਾ ਹੈਗਾ ਜੀ, ਹੋਰ ਕੁਝ ਬਸ ਜੀ।
ਠੀਕ ਹੈ।
ਇੱਕ ਗੱਲ ਹੋਰ ਹੈ ਜੀ, ਅੱਜ ਵਪਾਰ ਮੰਡਲ ਦੇ ਵਿੱਚ ਇੱਕ ਝਗੜਾ ਜਿਹਾ ਪੈਦਾ ਹੋ ਗਿਆ ਕਿ ਜਿਹੜਾ ਟੋ ਵੈਨਾਂ ਦੇ ਉੱਤੇ ਰੂਟੀਨ 'ਚ ਧਰਨੇ ਲੱਗ ਰਹੇ ਹੈ, ਉਹਦੇ ਰਿਗਾਰਡਿੰਗ ਥੋੜਾ ਜਿਹਾ ਵਪਾਰ ਮੰਡਲ ਰੈਗੂਲਰ ਬਾਜ਼ਾਰ ਬੰਦ ਹੋ ਰਿਹਾ ਹੈ ਤੇ ਅਸੀਂ ਵੀ ਚਾਹੁੰਦੇ ਹਾਂ, ਅਸੀਂ ਵਪਾਰ ਮੰਡਲ ਦੇ ਨਾਲ ਹੈ, ਪਰ ਕੁਝ ਵਪਾਰੀਆਂ ਦਾ ਰੋਸ ਹੈ ਕਿ ਥੋੜਾ ਜਿਹਾ ਵਪਾਰੀਆਂ ਨਾਲ ਧੱਕਾ ਹੋ ਰਿਹਾ ਹੈ ਤੇ ਉਹਨਾਂ ਦੀ ਦੁਕਾਨਾਂ ਤੋਂ ਬੈਗ ਚੱਕੇ ਜਾਂਦੇ ਸੀ। ਇੱਕ ਦੋ ਵਪਾਰੀਆਂ ਨੇ ਐਪਲੀਕੇਸ਼ਨਾਂ ਉਰੇ ਥਾਣੇ 'ਚ ਲਾਈਆਂ। ਅੱਜ ਸਵੇਰ ਦੇ ਧਰਨੇ 'ਚ, ਅੱਜ ਤਰੀਕ ਹੈਗੀ ਹੈ ਸੋਮਵਾਰ ਨੂੰ, ਉਹ ਧਰਨੇ ਦੇ ਵਿੱਚ ਕਿਸੇ ਵਪਾਰੀ ਦੀ ਦੁਕਾਨ ਬੰਦ ਕਰਦੇ, ਉਹਦੀ ਦੁਕਾਨ ਤੇ ਜੀਵਨ ਬਾਊ ਜੀ ਜੋ ਬਰਨਾਲਾ ਜਨਰਲ ਸਟੋਰ ਵਾਲੇ ਹੈ, ਪ੍ਰਧਾਨ ਜੀ ਵਪਾਰ ਮੰਡਲ ਦੇ, ਉਹਨਾਂ ਨੇ ਕਿਸੇ ਕੋਈ ਬੈਗ ਦਾ ਰੌਲਾ ਸੀਗਾ ਤੇ ਉਹ ਹੁਣ ਕੋਤਵਾਲੀ ਸਮਝੌਤਾ ਹੋ ਗਿਆ। ਉਹ ਚੱਕਿਆ ਗਿਆ ਸੀ ਬੈਗ ਕਿ ਤੁਸੀਂ ਦੁਕਾਨ ਬੰਦ ਕਰਦੇ ਹੋ ਕਿ ਨਹੀਂ ਕਰਦੇ। ਉਹ ਹੁਣ ਸਾਰੀ ਪੰਚਾਇਤ ਦੇ ਵਿੱਚ ਸਮਝੌਤਾ ਹੋ ਗਿਆ ਕਿ ਸਾ- ਸਮਾਨ ਦੁਕਾਨ ਤੇ ਪਹੁੰਚੂਗਾ ਤੇ ਅਗਲੀ ਕਾਰਵਾਈ ਕੋਈ ਨਹੀਂ ਕੀਤੀ ਜਾਊ।
ਕਿਹਦੇ ਵੱਲੋਂ ਬੈਗ ਚੱਕਿਆ ਗਿਆ?
ਬੈਗ ਜੀਵਨ ਜੀ ਕੰਨੀਓਂ ਚੱਕੀ ਗਿਆ ਸੀ, ਜੀਵਨ ਜੀ ਪ੍ਰਧਾਨ ਵਪਾਰ ਮੰਡਲ ਦੇ। ਮੈਂ ਇੱਕ ਗੱਲ ਪੁੱਛਣਾ ਚਾਹੁੰਦਾ ਜੀ, ਮੈਂ ਵੀ ਵਪਾਰ ਦੇ ਵਿੱਚ ਬ- ਬ- ਬਾਜ਼ਾਰ ਦੇ ਵਿੱਚ ਮੇਰੀ ਆਪਦੀ ਦੁਕਾਨ ਹੈ, ਕਿ ਬਠਿੰਡੇ 'ਚ ਕਿੰਨੇ ਵਪਾਰ ਮੰਡਲ ਬਣੇ ਹੈ? ਮੈਨੂੰ ਇਹੀ ਗੱਲ ਨਹੀਂ ਗਾਣੀ ਕਿ ਪਹਿਲੀ ਗੱਲ ਤਾਂ ਮੈਂ ਪੱਚੀ ਪ੍ਰ- ਪ੍ਰਧਾਨਾਂ ਨੂੰ ਕਹਿ ਉਹ ਕਹਿੰਦੇ ਆ ਮੈਂ ਪ੍ਰਧਾਨ ਹਾਂ, ਉਹ ਕਹਿੰਦੇ ਮੈਂ- ਮੈਂ ਪ੍ਰਧਾਨ ਹੈ। ਇਹ ਕਿਹੜੇ ਵਪਾਰ ਮੰਡਲ ਉਰੇ ਧਰਨੇ ਲਾ ਰਿਹਾ? ਇੱਕ ਗੱਲ ਹੋਰ, ਜਿਹੜੇ ਧਰਨੇ ਲਾ ਰਹੇ ਟੋਵੈਨ ਦੇ, ਉਹ ਪੰਜ ਸੱਤ ਬੰਦੇ ਹੀ ਇਕੱਲੇ ਮਾਈਕ ਸੰਭਾਲਦੇ ਆ, ਉਹ ਕੋਈ ਬੰਦਾ ਮਾਈਕ ਨਹੀਂ ਸੰਭਾਲਦਾ। ਤੀਸਰੀ ਗੱਲ,
ਬੈਗ ਚੱਕਣ ਦਾ ਕਾਰਨ?
ਉਹ ਕਹਿੰਦੇ ਜੀ ਜ਼ਬਰਦਸਤੀ ਦੁਕਾਨ ਬੰਦ ਕਰਾਵਾਂਗੇ, ਜੇ ਤੁਸੀਂ ਨਾ ਕੀਤੀ ਤਾਂ ਅਸੀਂ ਸਾਨੂੰ ਕਰਾਣੀ ਆਉਂਦੀ ਹੈ।
ਕਿਉਂ, ਇਹ ਸਹੀ ਹੈ ਇਹ ਗੱਲ?
ਨਹੀਂ ਜੀ, ਇਹ ਕਿਸੇ ਦਾ ਕੋਈ ਜਮਾ ਧੱਕਾ ਹੈ। ਇਹ ਦੁਕਾਨ ਬੰਦ ਕਰਾਉਣ ਦਾ ਕੋਈ ਤਰੀਕਾ ਨਹੀਂ। ਵਪਾਰੀ, ਇੱਕ ਵਪਾਰੀ ਤੁਹਾਡਾ ਭਰਾ ਹੈ।
ਦੁਕਾਨ ਕਿੰਨਾ ਦੀ ਸੀ?
ਦੁਕਾਨ ਰਿੰਕੂ ਜੀ ਦੀ, ਮੇਰੇ ਭਰਾ ਦੀ ਹੈ, ਇਹਨਾਂ ਦਾ ਕਾਸਮੈਟਿਕ ਦਾ ਕੰਮ ਹੈ। ਕੀ ਜਿਹੜੀ ਟੋ ਵੈਨ ਹੈਗੀ ਹੈ, ਉਹ ਪੰਜ ਸੱਤ ਬੰਦੇ ਹੀ ਧਰਨਾ ਸੰਭਾਲਣਗੇ ਤੇ ਇਕੱਲੇ ਡੀਸੀ ਸਾਹਿਬ ਕੋਲੇ ਉਹੀ ਜਾਣਗੇ ਤੇ ਮਾਈਕ ਦੇ ਵਿੱਚ ਜੇ ਕੋਈ ਬੋਲਣਾ ਹੈ ਕਿ ਉਹੀ ਬੋਲਣਗੇ? ਜੀਵਨ ਲਾਲ ਜੀ ਕਹਿੰਦੇ ਕਪੂਰ ਜੀ ਨੂੰ ਕਿ ਕਪੂਰ ਜੀ ਤੁਸੀਂ ਬੋਲੋ, ਕਪੂਰ ਜੀ ਕਹਿੰਦੇ ਆ ਮਹੇਸ਼ੀ ਸਾਹਿਬ ਨੂੰ ਕਿ ਮਹੇਸ਼ੀ ਸਾਹਿਬ ਤੁਸੀਂ ਬੋਲੋ, ਮਹੇਸ਼ੀ ਸਾਹਿਬ ਮੈਰੀ ਜੀ ਨੂੰ ਕਹਿੰਦੇ ਮੈਰੀ ਜੀ ਤੁਸੀਂ ਬੋਲੋ। ਇਹ ਪੰਜ ਚਾਰ ਬੰਦਿਆਂ ਦਾ ਹੀ ਵਪਾਰ ਮੰਡਲ ਹੈ ਕਿ ਵਪਾਰ ਮੰਡਲ ਵੱਡਾ ਹੈ? ਸਾਨੂੰ ਤਾਂ ਇਹੀ ਨਹੀਂ ਸਮਝ ਆਈ। ਪਹਿਲੀ ਗੱਲ ਤਾਂ ਬਠਿੰਡੇ ਨੂੰ ਪਤਾ ਲੱਗਣਾ ਚਾਹੀਦਾ ਕਿਹੜਾ ਵਪਾਰ ਮੰਡਲ ਹੈ।
ਕੀ ਇਹ ਪੰਜ ਸੱਤ ਜਿਹੜੇ ਬਾਜ਼ਾਰ ਹੈਗੇ ਮੇਨ, ਉਹੀ ਬੰਦ ਕਰਾਉਂਦੇ ਆ? ਪੂਰਾ ਸ਼ਹਿਰ ਬਠਿੰਡਾ ਇਹਨਾਂ ਨਾਲ ਕਿਉਂ ਨਹੀਂ ਰਲਦਾ?
ਕੁਛ ਨਹੀਂ ਜੀ, ਬਠਿੰਡਾ ਤਾਂ ਨਹੀਂ ਰਲਦਾ, ਬਾਕੀ ਵਪਾਰ ਮੰਡਲ ਵਾਲੇ ਜਿਹੜੇ ਪ੍ਰਧਾਨ ਹੈ ਉਹ ਵੀ ਨਹੀਂ ਰਲਦੇ। ਇਹ ਕੁਛ ਕਿੱਕਰ ਬਾਜ਼ਾਰ, ਕੁਛ ਧੋਬੀ ਬਾਜ਼ਾਰ ਦੇ ਇੱਕ ਦੋ ਬੰਦੇ, ਇਹ ਹਸਪਤਾਲ ਬਾਜ਼ਾਰ ਸਾਡਾ ਗਰੀਬ ਬਾਜ਼ਾਰ ਹੈ ਜਾਂ ਪੋਸਟ ਬਾਜ਼ਾਰ ਦਾ ਸਾਡਾ ਗਰੀਬ ਬਾਜ਼ਾਰ ਹੈ, ਉਹਨਾਂ ਨੂੰ ਤਾਂ ਇਹ ਕੈਟਾਗਰੀ ਚ ਨਹੀਂ ਲੈਂਦੇ ਇਸ ਚੀਜ਼ ਦੀ।
ਅੱਛਾ, ਚਾਰ ਪੰਜ ਬੰਦੇ ਥਾਣੇ ਦੇ
ਤੇ ਪੰਜ ਚਾਰ ਬੰਦਿਆਂ ਨੇ ਹੀ ਘੇਰਾ ਪਾਇਆ। ਥਾਣੇ 'ਚ ਇੱਕ ਸਮਝੌਤਾ ਹੋ ਗਿਆ, ਵਪਾਰੀਆਂ ਦੀ ਸਾਨੂੰ ਮੰਨਣੀ ਪਈ ਕਿਉਂਕਿ ਵਪਾਰ ਸਾਰਾ ਸਾਂਝਾ ਹੈ। ਉਹ ਕਹਿੰਦੇ ਵੀ ਜੀਵਨ ਜੀ ਨੇ ਆਪਦੀ ਗਲਤੀ ਮੰਨ ਲਈ ਤੇ ਉਹਨਾਂ ਦਾ ਬੈਗ ਉਹਨਾਂ ਦੇ ਘਰੇ ਦੁਕਾਨ ਤੇ ਪਹੁੰਚਿਆ ਜਾਊਗਾ। ਹੈ ਜੀ, ਲਿਖਤ ਨਾਲ ਹੋਇਆ ਜੀ।
ਲਿਖਤ ਨਾਲ? ਠੀਕ।
ਜੀ ਸਰ, ਇੱਕ ਉਹ ਆਪਣਾ ਮਾਮਲਾ ਹੈ ਕੋਤਵਾਲੀ ਵਿੱਚ ਆਪਣਾ ਵਪਾਰੀਆਂ ਦੇ ਸਾਹਮਣੇ ਸਾਨੂੰ ਕੀ ਮਾਮਲਾ ਸਾਰਾ ਸੀ?
ਕੱਲ ਵਪਾਰ ਮੰਡਲ ਵੱਲੋਂ ਜਿਹੜਾ ਸੀ ਟੋ ਵੈਨ ਦੇ ਅਗੇਂਸਟ ਜਿਹੜਾ ਸੀ ਸ਼ਹਿਰ ਬੰਦ ਦਾ ਸੱਦਾ ਦੇ ਕੇ ਉਹਨਾਂ ਵੱਲੋਂ ਇੱਕ ਧਰਨਾ ਮੁਜ਼ਾਹਰਾ ਕੀਤਾ ਗਿਆ ਸੀ। ਉਹਦੇ ਵਿੱਚ ਕੁਝ ਕੁ ਦੁਕਾਨਾਂ ਖੁੱਲੀਆਂ ਸੀ। ਉਹ ਖੁੱਲੀਆਂ ਦੁਕਾਨਾਂ ਦੇ ਵਿੱਚੋਂ ਇੱਕ ਰਿੰਕੂ ਸਿੰਗਲਾ ਨਾਂ ਦਾ ਦੁਕਾਨਦਾਰ ਹੈ, ਉਹਦੀ ਦੁਕਾਨ ਖੁੱਲੀ ਸੀ। ਉਸ ਦੁਕਾਨ ਦੇ ਵਿੱਚੋਂ ਕੁਝ ਜਿਹੜੇ ਧਰਨਾਕਾਰੀ ਸੀ, ਉਹਨਾਂ ਵੱਲੋਂ ਸਮਾਨ ਵਗੈਰਾ ਚੁੱਕਿਆ ਗਿਆ ਤੇ ਦੁਕਾਨ ਨੂੰ ਕਿਹਾ ਵੀ ਤੂੰ ਬੰਦ ਕਰ ਦੇ। ਉਹਦੇ ਰਿਗਾਰਡਿੰਗ ਜਿਹੜੀ ਸੀ ਸਾਡੇ ਕੋਲੇ ਇੱਕ ਥਾਣਾ ਕੋਤਵਾਲੀ ਦੇ ਵਿੱਚ ਰਿੰਕੂ ਸਿੰਗਲੇ ਵੱਲੋਂ ਜੀਵਨ ਲਾਲ ਜੀ ਦੇ ਖਿਲਾਫ ਜਿਹੜੀ ਸੀ ਕੰਪਲੇਂਟ ਆਈ ਸੀਗੀ। ਉਸ ਕੰਪਲੇਂਟ ਦੇ ਆਉਣ ਤੋਂ ਬਾਅਦ ਜਿਹੜਾ ਸੀ ਵਪਾਰ ਮੰਡਲ ਔਰ ਉਹ ਦੁਕਾਨਦਾਰ ਦੇ ਵਿੱਚ ਵਿਚਾਲੇ ਸੀ ਜਿਹੜਾ ਆਪਸ ਦੇ ਵਿੱਚ ਬੈਠ ਕੇ ਸਮਝੌਤਾ ਹੋ ਗਿਆ ਸੀ, ਜਿਹੜਾ ਰਿਟਨ ਰਿਟਨ ਦੇ ਵਿੱਚ ਉਹਨਾਂ ਦਾ ਸਮਝੌਤਾ ਹੋ ਕੇ ਜਿਹੜਾ ਸਾਡੇ ਥਾਣੇ ਦੇ ਵਿੱਚ ਦੇ ਦਿੱਤਾ ਹੈਗਾ ਤੇ ਇਹਨਾਂ ਕੋ ਮਾਮਲਾ ਸਾਡੇ ਧਿਆਨ ਦੇ ਵਿੱਚ ਆਇਆ।
ਧੱਕੇ ਨਾਲ ਜਿਹੜੀ ਇਸ ਤਰ੍ਹਾਂ ਦੀ ਆਪਣੀ ਦੁਕਾਨਾਂ ਬੰਦ ਕਰਾਉਣੀ, ਕੀ ਸਹੀ ਹੈ ਜੀ?
ਨਹੀਂ, ਇਹਦੇ ਬਾਰੇ ਮੇਰੇ ਧਿਆਨ ਚ ਹੁਣ ਆਇਆ ਹੈਗਾ, ਜਿਸ ਤਰ੍ਹਾਂ ਤੁਸੀਂ ਮੈਨੂੰ ਵੀਡੀਓਜ਼ ਦਿਖਾਈਆਂ ਗਈਆਂ, ਧਿਆਨ ਚ ਆਇਆ ਹੈਗਾ ਗਾ ਮੇਰੇ। ਇਹਨੂੰ ਅਸੀਂ ਪ੍ਰੋਪਰ ਵੈਰੀਫਾਈ ਕਰ ਲੈਂਦੇ ਹਾਂ। ਅਗਰ ਕੋਈ ਵਾਕਈ ਧੱਕੇ ਨਾਲ ਦੁਕਾਨ ਵਗੈਰਾ ਬੰਦ ਕਰਾਈ ਗਈ ਹੋਈ ਤਾਂ ਉਹਦੇ ਖਿਲਾਫ ਅਸੀਂ ਕਾਰਵਾਈ ਕਰ ਲਵਾਂਗੇ।